ਤੇ ਘਰੇ ਬੈਠੇ ਵਿਹਲੇ ਖਰਾਬ ਕਰਦੇ ਸੀ।
ਜੇ ਤੁਹਾਡੀ ਸ਼ਰਧਾ ਤਾਂ ਤੁਸੀਂ ਵੀ ਹਿੱਸਾ ਪਾ ਸਕਦੇ ਆ।
ਨਹੀਂ, ਮੇਰੀ ਸ਼ਰਧਾ ਹੈ ਨਹੀਂ। ਰੋਜ਼ ਪੱਠੇ ਖਾਂਦਾ।
ਰੋਜ਼ ਪੱਠੇ ਖਾਂਦਾ ਮੈਂ ਹਰੇ।
ਤੂੰ ਕੱਟਾਂਗਾ ਪੱਠੇ ਖਾਂਦਾ ਬਸ।
ਚਲੋ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਅੱਜ ਆਪਣੇ ਬੱਚੇ ਲੱਗੇ ਆ ਗੰਢੇ ਲਾਉਣ। ਵਿਹਲੇ ਸੀ ਘਰੇ, ਉਹਨਾਂ ਦਾ ਨਹੀਂ ਹੁੰਦਾ ਸੀ ਟਾਈਮ ਪਾਸ, ਤੇ ਅੱਜ ਉਹਨਾਂ ਨੂੰ ਆਪਾਂ ਲਾਤਾ ਕੰਮ ਤੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਉਹਨਾਂ ਨੇ ਲਾਏ ਗੰਢੇ। ਦੇਖੋ।
ਭਾਈ, ਗੰਢੇ ਲੈ ਲਓ, 20 ਰੁਪਏ ਕਿਲੋ। ਗੰਢੇ ਲੈ ਲਓ, ਗੰਢੇ ਲੈ ਲਓ।
ਆਪਣਾ ਸੋਲਰ ਲੱਗਿਆ ਹੋਇਆ ਤੇ ਇਹਦੇ ਥੱਲੇ ਥੱਲੇ ਆਪਾਂ ਸਾਰੇ ਗੰਢੇ ਲਾ ਦੇਣੇ ਆ। ਦੇਖੋ, ਲਾਈ ਜਾਂਦੇ ਬੈਠੇ। ਤੇ ਘਰੇ ਬੈਠੇ ਵਿਹਲੇ ਖਰਾਬ ਕਰਦੇ ਸੀ।
ਜੇ ਤੁਹਾਡੀ ਸ਼ਰਧਾ ਤਾਂ ਤੁਸੀਂ ਵੀ ਹਿੱਸਾ ਪਾ ਸਕਦੇ ਆ।
ਨਹੀਂ, ਮੇਰੀ ਸ਼ਰਧਾ ਹੈ ਨਹੀਂ ਗੀ, ਮੈਂ ਬਣਾਉਣੀ ਹੈ ਚਾਹ ਤੇ ਫਿਰ ਤੁਸੀਂ ਚਾਹ ਪੀਓ ਗੰਢੇ ਲਾ ਕੇ।
ਅੱਜ ਸਾਨੂੰ ਲੇਬਰ ਮਿਲੀ ਐਤਵਾਰ।
ਐਤਵਾਰ ਆ, ਸੰਡੇ ਵਾਲਾ ਦਿਨ ਸੀ। ਚਲੋ, ਇਹਦੇ ਨਾਲ ਇਹਨਾਂ ਨੇ ਵੀ ਇੰਜੋਏ ਕੀਤਾ, ਗੰਢੇ ਲਾਏ। ਕੁਛ ਤਾਂ ਆਹ ਲਾਤੇ, ਕੱਲ੍ਹ ਲਾਏ ਸੀ ਕੁਛ, ਅੱਜ ਲਾਤੇ ਇਹਨਾਂ ਨੇ। ਕੱਲ੍ਹ ਇੱਕ ਬੱਚਾ ਸਾਡਾ ਰਹਿ ਗਿਆ ਸੀ ਵਿੱਚ ਹਿੱਸਾ ਲੈਣ ਨੂੰ, ਅੱਜ ਉਹਨੇ ਵੀ ਰੀਝ ਪੂਰੀ ਕਰ ਲਈ ਆਪਦੀ।
ਵਾਹ ਸੀ ਐਨਕਾਂ ਵਾਲਾ।
Double pant, double pant.
ਇਹਦਾ ਨਾਂ ਹੈਗਾ ਹਰਸ਼ ਤੇ ਇਹਦਾ ਨਾਂ ਹੈਗਾ
ਜੋਤ।
ਇੱਧਰ ਆ ਜਾ, ਇੱਧਰਲੇ ਪਾਸੇ ਥਾਂ ਬਣਿਆ ਪਿਆ।
ਦੇਖੋ, ਗੰਢੇ ਲੱਗੀ ਜਾਂਦੇ ਆ ਇਹ।
ਇੱਧਰ, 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 ਇੱਧਰ।
ਜੋਤ ਵੇਂਹਦਾ ਮੇਰੇ ਵੱਲ ਵੀ ਇਹ ਵੀਡੀਓ ਬਣਾਈ ਜਾਂਦੀ ਆ। ਕੀ ਬੋਲਾਂ? ਕੁਛ ਨਹੀਂ। ਤੂੰ ਫਾਸਟ ਫਾਸਟ ਗੰਢੇ ਲਾ। ਜੋਤ ਗੰਢੇ ਸੋਹਣੇ ਲਾਉਂਦਾ। ਜੋਤ ਨੂੰ ਵੱਲ ਆ ਲਾਉਂਦਾ। ਇਹਨੇ ਦੂਜੇ ਉੱਧਰ ਵੀ ਲਾਏ ਸੀ ਨਾ ਗੰਢੇ, ਆਹ ਵਾਲੇ ਲਾਏ ਪਏ ਇੱਧਰ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਗੰਢੇ ਜੋਤ ਨੇ ਲਾਏ ਆ। ਹਰਸ਼ ਉਹਦੇ ਗਿਆ ਸੀਗਾ ਸਕੂਲ। ਹਰਸ਼ ਨੇ ਗੰਢੇ ਪਹਿਲੀ ਵਾਰ ਲਾਏ ਆ ਤੇ ਜੋਤ ਨੇ ਪਹਿਲਾਂ ਵੀ।
ਪਹਿਲੀ ਵਾਰ ਲਾਏ, ਕਿੰਨੇ ਸੋਹਣੇ ਲਾਏ।
ਹਾਂ, ਹਰਸ਼ ਨੂੰ ਪਹਿਲਾਂ ਤਾਂ ਵੱਲ ਨਹੀਂ ਆਉਂਦਾ ਸੀ ਵੀ ਕਿਵੇਂ ਲਾਉਣੇ ਆ। ਜੋਤ ਨੂੰ ਵੱਲ ਆ।
ਹੁਣ ਤੈਨੂੰ ਪਤਾ ਲੱਗ ਗਿਆ।
ਹਾਂ।
ਆਪਾਂ ਸਾਰੇ ਥਾਂ ਹੀ ਗੰਢੇ ਲਾਵਾਂਗੇ।
ਕਿਹੜੇ ਹੱਥ ਨਾਲ ਲਾਉਂਦਾ ਹਰਸ਼? ਸੱਜੇ ਨਾਲ ਕਿ ਖੱਬੇ ਨਾਲ? ਸੱਜੇ ਨਾਲ।
ਖੱਬੇ ਨੇ ਕਰਦਾ ਹੁੰਦਾ ਜ਼ਿਆਦਾ ਕੰਮ।
ਇਹ ਦੋਨੇ ਹੱਥ ਹੀ ਚਲਾ ਜਾਂਦਾ, ਸੱਜਾ ਵੀ ਤੇ ਖੱਬਾ ਵੀ।
ਸਲੋ ਆ ਥੋੜ੍ਹਾ ਜਿਹਾ।
ਹਜੇ ਫਿਰ ਨਵਾਂ ਨਾ, ਨਵਾਂ ਹਜੇ ਕੰਮ, ਹੌਲੀ ਹੌਲੀ ਸਿੱਖ ਜੂਗਾ ਇਹ।
ਮੈਂ ਦੂਜੀ ਵਾਰੀ।
ਹੈਂ?
ਮੈਂ ਦੂਜੀ ਵਾਰੀ ਆ।
ਹਾਂ, ਤੂੰ ਦੂਜੀ ਵਾਰੀ ਆ। ਕੱਲ ਜਦੋਂ ਲਾਏ ਸੀ ਆਪਾਂ, ਕੱਲ ਇਹ ਸਕੂਲ ਗਿਆ ਹੋਇਆ ਸੀ।
ਨਹੀਂ, ਟਿਊਸ਼ਨ।
ਟਿਊਸ਼ਨ ਗਿਆ ਹੋਇਆ ਸੀ, ਹਾਂ। ਕੱਲ ਇਹ ਹੈ ਹੀ ਨਹੀਂ ਸੀਗਾ।
ਮੈਂ ਤਾਂ ਲਾ ਤੇ।
ਅੱਜ ਇਹ ਲੋਟ ਆਇਆ ਵਾ, ਉਹ ਸੰਡੇ ਵਾਲੇ ਦਿਨ ਛੁੱਟੀ ਮਾਰੀ ਇਹਨੇ ਟਿਊਸ਼ਨ ਤੋਂ, ਤੇ ਹੁਣ ਇਹਨੇ ਗੰਢੇ ਲਾਉਣੇ ਆ। ਸੰਡੇ ਵਾਲੇ ਦਿਨ ਹੀ ਗੰਢੇ ਚੁੱਕਿਆ ਕਰਨੇ ਆਪਾਂ ਹੁਣ, ਹਨਾ? ਚੁੱਕਣੇ ਆਉਂਦੇ ਤੈਨੂੰ ਜੋਤ?
ਹਾਂ।
ਨਾ ਚੁੱਕਣੇ, ਪੱਟ ਤੇ।
ਹਰਸ਼, ਹਰਸ਼ ਪੱਟੂਗਾ। ਨਹੀਂ, ਜੋਤ ਨੂੰ ਤਾਂ ਆਉਂਦੇ ਆ। ਜੋਤ ਨੂੰ ਤਾਂ ਪਤਾ ਹੋਵੇ ਗੰਢਿਆਂ ਦਾ, ਇਹਨੂੰ ਨਹੀਂ ਪਤਾ, ਇਹਨੇ ਤਾਂ ਗੰਢੇ ਪੱਟ ਵੀ ਦੇਣੇ।
ਲਸਣ ਚ ਕਸੌਲੀਆਂ ਮਾਰੀਆਂ ਸੀ।
ਲਸਣ ਤਾਂ ਨਹੀਂ ਪੱਟਤੀ ਫਿਰ?
ਨਹੀਂ।
ਕਿਤੇ ਮੈਂ ਗੰਢੀਆਂ ਭਾਲਦੀ ਫਿਰਾਂ ਤੇ। ਵਾਹ, ਫਾਸਟ ਚੱਲਦਾ ਜੋ ਹਰਸ਼ ਵੀ ਹੈ ਨਾ।
ਹਰਸ਼ ਦੀ ਲਾਈਨ ਛੋਟੀ ਰਹਿ ਜਾਂਦੀ ਆ। ਚਾਰ ਗੰਢੇ ਲਾਏ ਗਿਣਤੀ ਦੇ।
ਡੈਡੀ ਦਵਾ ਦਵਾ ਆ ਜਾਂਦਾ।
ਮੈਂ ਵੀ ਕਦੇ ਕਦੇ
ਹਰਸ਼ ਨੂੰ ਅਜੇ ਵੱਲ ਨਹੀਂ ਆਉਂਦਾਗਾ। ਹਰਸ਼, ਇੰਨੇ ਨਾ ਨੱਪ ਪੁੱਤ, ਉਹਨਾਂ ਦੇ ਤਣੇ ਜੇ ਤਾਂ ਟੁੱਟ ਜਾਣਗੇ ਨਾਲੋਂ।
ਪੋਲਾ ਪੋਲਾ ਰੱਖ ਕੇ ਨਾ ਉੱਤੇ ਹੱਥ ਨਾਲ ਮਿੱਟੀ ਪਾ।
ਚਲੋ ਠੀਕ ਆ ਜੀ, ਹੁਣ ਵਿਖਾਉਣੇ ਆ ਅਸੀਂ ਗੰਢੇ, ਉੱਗਰੇ ਆਉਣਗੇ, ਉਸ ਤੋਂ ਬਾਅਦ ਬਣਾਵਾਂਗੇ ਇਹਨਾਂ ਦਾ।
ਹੈਗੇ ਹੀ ਆ।
ਉੱਗਰੇ ਤਾਂ ਹੈਗੇ ਆ।
ਇਹਨੂੰ ਵੀ ਕੁਛ ਨਹੀਂ ਮੈਨੂੰ ਲੱਗਦਾ।
ਨਹੀਂ, ਮੈਨੂੰ ਇੰਨਾ ਕੁ ਤਾਂ ਪਤਾ ਵੀ ਜਦੋਂ ਚੱਲ ਪਏ ਉਦੋਂ ਵਿਖਾਵਾਂਗੇ ਵੀ ਅਸੀਂ ਗੰਢੇ।
ਇਹ ਕਿਤੇ ਨਹੀਂ ਜਾਂਦੇ ਚੱਲ ਕੇ, ਇਹ ਹਰੇ ਹੋ ਜਾਣਗੇ।
ਉਹ ਆਏਂ ਨਹੀਂ, ਜਦੋਂ ਪਾਣੀ ਲਾਤਾ ਇਹ ਚੱਲ ਪਏ, ਫੁੱਟਿਆ ਇਹ, ਮਤਲਬ ਮੇਰਾ ਕਹਿਣ ਦਾ।
ਇਹਨੂੰ ਹਜੇ ਘੱਟ ਆਉਂਦੇ ਸੀ ਤੇ ਇਹ ਬੰਦਾ ਪੂਰਾ ਮਾਹਰ ਆ।
ਨਿੱਕਾ।
ਮੈਂ ਤਾਂ ਫੇਵਰਟ ਆ ਮੇਰੇ ਗੰਢੇ ਲਾਉਣੇ।
ਕੀ ਆ?
ਫੇਵਰਟ।
ਗੰਢੇ ਲਾਉਣੇ ਇਹਦੇ ਫੇਵਰਟ ਆ।
ਫੇਵਰਟ।
ਕਈ ਗੱਲਾਂ ਨੂੰ ਫੱਫੇ ਚ ਅੜ ਜਾਂਦਾ ਇਹ।
ਜੋਤ, ਤੇਰੇ ਨੀ।
ਫਾਟਕ।
ਨਹੀਂ, ਨਹੀਂ, ਉਹਦੇ ਹੋਰ ਕੀ ਕਹੀ ਜਾਂਦਾ ਸੀ?
ਫਾਟਕ।
ਨਹੀਂ, ਕੁਛ ਹੋਰ ਸੀ।
ਫਾਟਕ ਹੀ ਸੀ।
ਫਰਾਟਕ।
ਫਰਾਟਕ ਕਹਿੰਦਾ ਸੀ, ਫਰਾਟਕ।
ਫਾਟਕ ਨੂੰ ਮੈਨੂੰ ਕਹਿੰਦਾ ਨਾ, ਮੈਂ ਖੇਤਾਂ ਹੀ ਖੜਾਂਗਾ, ਫਰਾਟਕ ਫਰਾਟਕ ਕਰੀ ਜਾਵੇ।
ਰਮਾਲ।
ਯਰਬ ਨਹੀਂ ਕਹਿੰਦੇ, ਹੁਣ ਤਾਂ ਸਿੱਖ ਗਏ ਯਰਬ।
ਨਿੱਕਾ ਹਜੇ, ਹੌਲੀ ਹੌਲੀ ਆ ਜਾਊਗਾ।
ਇੱਥੋਂ ਤੱਕ ਮੇਰੇ ਵਾਲੇ ਪਾਸੇ
ਪਰ ਗੰਢੇ ਲਾਉਣੇ ਇਹਦੇ ਕਹਿੰਦਾ ਮੇਰੇ ਫੇਵਰਟ ਆ, ਫੇਵਰਟ।
ਜੋਤ, ਤੇਰੇ ਐਨਕਾਂ ਕਿਉਂ ਨਹੀਂ ਲੱਗੀਆਂ ਗਾ?
ਮੇਰੇ ਇਹਦੇ ਨੂੰ ਤਾਂ ਨਹੀਂ ਦੇਂਹਦਾ ਸੀ ਮੈਂ।
ਇਹਦੇ ਵੱਲ ਨੂੰ ਦੇਖਦਾ।
ਦੋ ਵਾਰੀ ਨਿਗਾਹ ਚੈੱਕ ਕਰਾਈ ਸੀ।
ਦੇਸੀ ਖੁਰਾਕ ਖਾਂਦਾ।
ਇਹ ਰੋਜ਼ ਘਾਹ ਚੱਲਦਾ ਇਹਨਾਂ ਦੇ ਘਰੇ।
ਸਾਗ।
ਕੀ ਕਹਿੰਦਾ ਸੀ ਪਹਿਲੇ, ਸਾਗ?
ਰੋਜ਼ ਘਾਹ ਚੱਲਦਾ।
ਪੱਠੇ।
ਰੋਜ਼ ਪੱਠੇ ਖਾਂਦਾ।
ਰੋਜ਼ ਪੱਠੇ ਖਾਂਦਾ ਮੈਂ ਹਰੇ।
ਤੂੰ ਕੱਟਾਂਗਾ ਪੱਠੇ ਖਾਂਦਾ ਬਸ।
ਚਲੋ ਭਾਈ ਬਣਾਓ, ਤੁਸੀਂ ਤਾਂ ਹੌਲੀ ਹੌਲੀ ਕਰਦੇ ਕੰਮ ਸਾਰੇ ਜਣੇ।
ਪੱਠੇ ਹੀ ਹੁੰਦੇ ਆ ਵੀ ਉਹ ਹਰੇ, ਹਨਾ?
ਨਹੀਂ।
ਨਿੱਤ ਬਣਾ ਕੇ ਦੇ ਦਿੰਦੇ ਇਹਨੂੰ ਹਰੇ ਪੱਠੇ।
ਨਹੀਂ।
ਮੇਰੇ ਘਰਦਿਆਂ ਨੂੰ ਅਪੀਲ ਹੈ, ਪੱਠੇ ਘੱਟ ਬਣਾਇਆ ਕਰੋ।
ਫੇਵਰਟ ਆ ਮੇਰਾ ਸਾਗ।
ਨਹੀਂ, ਪੱਠੇ ਤਾਂ ਬਰਸੀਨ ਹੁੰਦਾ ਜਾਂ ਦੂਜਾ ਹੁੰਦਾ ਜਵੀਂ।
ਇਹ ਤਾਂ ਸਾਗ।
ਉਹ ਸਰੋਂ ਵੀ ਪੱਠੇ ਹੀ ਹੁੰਦੀ ਆ।
ਸਰੋਂ ਦਾ ਤਾਂ ਸਾਗ ਹੁੰਦਾ ਜੋਤ।
ਇੱਧਰੋਂ ਵੀ ਬਣਾਓ, ਇੱਥੋਂ
ਹਾਂ, ਸਾਗ ਫੇਵਰਟ ਆ, ਉਹ ਵੀ ਸਾਗ।
ਇੱਧਰੋਂ ਵੀ, ਮੈਨੂੰ ਛੱਡ।